ਕੀ ਨਾਂ ਕੀ ਬੰਦਾ ਤੁਹਾਡਾ?
ਹਾਂਜੀ।
ਕੀ ਨਾਂ ਕੀ ਤੁਹਾਡਾ?
ਬਲਵੀਰ ਕੌਰ।
ਪਿੰਡ ਕਿਹੜਾ?
ਸਭਰਾ।
ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੀ ਲੱਗਦੇ ਤੁਹਾਡੇ?
ਭਣੇਵਾਂ ਜੀ।
ਕੀ ਗੱਲਬਾਤ ਹੋਈ ਆ?
ਗੱਡੀ ਲੈ ਕੇ ਜਾਣ ਡਿਆ ਸੀਗਾ, ਗੇੜਾ ਲਾਉਣ ਗਿਆ ਸੀਗਾ ਤੇ ਰਾਹ 'ਚ ਐਕਸੀਡੈਂਟ, ਪਤਾ ਨਹੀਂ ਲੱਗਾ ਕੌਣ ਮਾਰ ਕੇ ਚਲੇ ਗਿਆ।
ਕਿਹੜੀ ਗੱਡੀ ਕਿਹੜੀ ਸੀ ਇਹਨਾਂ ਕੋਲ?
ਗੱਡੀ ਹਾਥੀ ਹੈ ਤੇ ਉਹਨਾਂ ਕੋਲ ਬਰੈਲੋ ਸੀ।
ਅੱਛਾ ਜੀ।
ਹਾਂਜੀ।
ਇਹ ਗੱਡੀ ਦਾ ਹੀ ਕੰਮ ਕਰਦੇ ਕਿ ਹੋਰ ਵੀ ਕੋਈ?
ਨਹੀਂ, ਇਹੋ ਦਿਹਾੜੀ ਧੱਪਾ ਕਰਦੇ ਜਾਂ ਗੱਡੀ ਤੇ।
ਕਿੰਨੇ ਬੱਚੇ ਇਹਦੇ?
ਦੋ ਬੱਚੇ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 40 ਕੁ ਸਾਲ ਹੋਣੀ, 40-45 ਸਾਲ।
ਤੇ ਘਰ ਦੇ ਜੇ ਹਾਲਾਤ ਵੇਖੀਏ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਬਹੁਤ ਮਾੜੇ ਆ। ਪਹਿਲੋਂ ਘਰ ਦੀ ਦਾ ਆਪਰੇਸ਼ਨ ਹੋਇਆ ਹੈ, ਹੁਣ ਉਹਦਾ ਵਿਚਾਰੇ ਦਾ ਮੰਜੇ ਤੇ ਪੈ ਗਿਆ, ਕੋਈ ਹਾਲ ਹੀ ਨਹੀਂਗਾ। ਕੀ ਕਰੂਗਾ, ਕੀ ਕਮਾਊਗਾ, ਬੱਚਿਆਂ ਦੇ ਮੂੰਹ 'ਚ ਪਾਊਗਾ? ਬਹੁਤ ਸੱਟ ਜ਼ਿਆਦੀ ਹੈ। ਹਾਂਜੀ, ਘਰ ਵੀ ਗਹਿਣੇ ਪਾਇਆ ਵਾ, ਉਹਦਾ ਇਲਾਜ ਕਰਾਉਣ ਜੋਗੇ ਡਏ ਆ ਤੇ ਹੁਣ ਸਾਡੇ ਕੋਲ ਕੁਛ ਨਹੀਂ ਹੱਥ ਪੱਲੇ। ਅਸੀਂ ਹੁਣ ਕਾਹਦੇ ਨਾਲ ਇਲਾਜ ਕਰਾਈਏ ਉਹਦਾ? ਖਰਚਾ ਬਹੁਤ, 3-4 ਲੱਖ ਦੱਸਿਆ ਹੈ। ਇਲਾਜ ਕਰਾਓ ਇਹਦਾ, ਅਸੀਂ ਕੁਛ ਨਹੀਂ ਜੋਗੇ ਗੇ, ਅਸੀਂ ਕਰਾਉਣ ਨਹੀਂ ਜੋਗੇ। ਘਰ ਦਾ ਥਾਂ ਨਹੀਂ ਗਹਿਣੇ ਪਾ ਲਿਆ ਵਾ ਤੇ ਹੁਣ ਸਾਡੇ ਹੱਥ ਪੱਲੇ ਕੁਛ ਨਹੀਂ ਗਾ।
ਕਿ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ ਕਿਸੇ ਨੇ?
ਕਿਸੇ ਨੇ ਰਿਸ਼ਤੇਦਾਰ ਵੀ ਮਦਦ ਕੀਤੀ। ਵਾਰੀ ਚੁੱਕ ਲਏ, ਕੋਈ ਸਾਡੇ ਕੋਲ ਸਾਧਨ ਨਹੀਂ ਹੈਗਾ ਉਹਦਾ ਇਲਾਜ ਕਰਾਉਣ ਨੂੰ, ਕਿ ਸਾਨੂੰ ਕੋਈ ਸਹਾਇਤਾ ਕਰੋ। ਬੱਚੇ ਨਿੱਕੇ ਨਿੱਕੇ ਆ, ਉਹ ਕਮਾਉਣ ਵਾਲਾ ਉਹ ਮੰਜੇ ਤੇ ਪੈ ਗਿਆ, ਕੋਈ ਨਹੀਂ ਕਮਾਉਣ ਵਾਲਾ ਹੈਗਾ। ਮੌਤ ਦੀ ਲੜਾਈ ਲੜਨ ਡਿਆ ਏ ਤੇ ਉਹਦੀ ਕੋਈ ਜ਼ਿੰਦਗੀ ਦਾ ਹਾਲ ਨਹੀਂ ਹੋਇਆ। ਕੋਈ ਮਸਲਾ ਹੱਲ ਕਰੋ। ਅਸੀਂ ਜੋਗੇ, ਅਸੀਂ ਗਰੀਬ ਆਦਮੀ ਹਾਂ। ਉਹ ਖਾਣਾ ਤੇ ਉਹ ਹੀ ਕਮਾਉਣਾ। ਜੋੜ ਕੇ ਬੇਨਤੀ ਹੈ, ਉਹਦਾ ਮਸਲਾ ਹੱਲ ਕਰੋ, ਬੱਚੇ ਨੂੰ ਉਠਾਈਏ ਰਲ ਮਿਲ ਕੇ।
ਕਿਹੜਾ ਪਿੰਡ ਆ?
ਪਿੰਡ ਸਭਰਾ ਜੀ।
ਕੀ ਗੱਲਬਾਤ ਹੋਈ ਆ ਐਕਸੀਡੈਂਟ ਹੋਣ ਕਾਰਨ ਜਿਹੜਾ?
ਇਹ ਜੀ ਮੁੰਡਾ ਸੀ ਆਪਣਾ ਇੱਥੋਂ ਅੰਗਰੇਜ਼ ਸਿੰਘ, ਨਾਲ ਹੀ ਮੇਰੇ ਗੁਆਂਢੀ ਆ। ਤੇ ਵਿਚਾਰੇ ਨੇ ਹੁਣੇ ਹੀ ਛੋਟਾ ਹਾਥੀ ਪਾਇਆ ਸੀ।
ਹਾਂਜੀ।
ਆਪਦਾ ਕਿਰਾਏ ਦਾ ਕੰਮ ਕਰਦਾ ਸੀ ਤੇ ਥੋੜ੍ਹੇ ਚਿਰ ਹੀ ਹੋਇਆ ਵਿਚਾਰੇ ਨੇ, ਛੋਟੇ ਛੋਟੇ ਬੱਚੇ ਆ। ਤੇ ਭਿੱਖੀਵਿੰਡੋਂ ਆ ਰਿਹਾ ਸੀ ਕੋਈ, ਉੱਥੇ ਨਾ ਸਾਈ ਦੇ ਗਿਆ ਸੀ। ਰਸਤੇ ਦੇ ਵਿੱਚ ਕੱਚੇ ਪੱਕੇ ਲਾਗੇ ਨਾ ਕੋਈ ਗੱਡੀ ਮਾਰ ਕੇ ਚਲੇ ਗਿਆ ਤੇ ਵਿਚਾਰੀ ਲੱਤ ਟੁੱਟ ਗਈ, ਇੱਕ ਬ੍ਰੇਨ ਹੈਮਰੇਜ ਹੋ ਗਿਆ ਤੇ ਪੇਟ ਦੇ ਵਿੱਚ ਵੀ ਮਤਲਬ ਖੂਨ ਜੰਮ ਗਿਆ। ਹੁਣ ਉੱਥੇ ਅੰਮ੍ਰਿਤਸਰ ਵਿਚਾਰੇ ਦਾਖਲ ਆ ਪ੍ਰਾਈਵੇਟ ਹਸਪੀਟਲ। ਉਹਨਾਂ ਆਪਰੇਟ ਹੋਣੇ ਹੁਣ, ਦਿਮਾਗ ਦਾ ਵੀ ਹੋਣਾ ਤੇ ਪੇਟ ਦੇ ਵੀ, ਤੇ ਇੱਕ ਲੱਤ ਟੁੱਟ ਗਈ ਆ ਤੇ 5-6 ਲੱਖ ਰੁਪਏ ਦਾ ਉਹਨਾਂ ਦਾ ਪੇਟ ਬਣ ਗਿਆ ਜੀ। ਤੇ ਗਰੀਬ ਹੈਗਾ ਵਿਚਾਰਾ, ਛੋਟੇ ਛੋਟੇ ਬੱਚੇ ਆ। ਅਜੇ ਸਿਰਫ 2-4 ਮਹੀਨੇ ਹੋਏ ਇਹਨੇ ਵਿਚਾਰੇ ਨੇ ਕਿਸ਼ਤਾਂ ਤੇ ਪਤਾ ਨਹੀਂ ਕਿਸ ਤਰ੍ਹਾਂ ਕਰਜ਼ਾ ਕੁਰਜ਼ਾ ਚੁੱਕ ਕੇ ਤੇ ਛੋਟਾ ਹਾਥੀ ਲਿਆ ਸੀ ਜੀ ਚੱਲਦਾ। ਤੇ ਵਿਚਾਰੇ ਦੀ ਮੰਦੀ ਹਾਲ ਆ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਆ।
ਸੁਣਨ ਨੂੰ ਮਿਲਿਆ ਘਰ ਵੀ ਗਹਿਣੇ ਪਾਇਆ ਉਹਨਾਂ ਨੇ।
ਹਾਂਜੀ, ਘਰ ਗਹਿਣੇ ਆ, ਵੇਖ ਲਓ ਘਰ ਮਾੜਾ ਮੋਟਾ ਜਿਹਾ ਵਿਚਾਰੇ ਨੇ ਬਣਾਇਆ, ਆਪਦਾ ਗੁਜ਼ਾਰਾ ਹੀ ਕਰਦਾ ਸੀ। ਛੋਟੇ ਛੋਟੇ ਬੱਚੇ ਆ ਤੇ ਮੰਦੀ ਹਾਲ ਆ ਵਿਚਾਰੇ ਦੀ। ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹਦੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਬਾਹਰੋਂ NRI ਵੀਰ ਜਾਂ ਕੋਈ ਵੀ ਜਥੇਬੰਦੀਆਂ ਜਿਹੜੀਆਂ, ਇਹਨਾਂ ਦੀ ਵਿਚਾਰੇ ਦੀ ਘਰ ਹਾਲਾਤ ਵੇਖ ਕੇ ਤੇ ਮਦਦ ਕੀਤੀ ਜਾਵੇ ਇਹਦੀ। ਅਜੇ ਵੀ ਵਿਚਾਰਾ ਨਾ ਬੇਹੋਸ਼ ਹੀ ਆ ਉੱਥੇ।
ਕਿਸੇ ਨੇ ਇਹ ਪਰਿਵਾਰ ਨਾਲ ਸੰਪਰਕ ਕਰਨਾ ਹੋਵੇ ਤੇ ਕੋਈ ਫੋਨ ਨੰਬਰ?
ਇਸ ਵੀਰ ਦਾ ਨੰਬਰ ਆ ਜੀ 7719799264।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
7719799264।
ਹਾਂਜੀ।
ਹਾਂਜੀ, ਇਹ ਨੰਬਰ ਤੇ ਸੰਪਰਕ ਕਰ ਸਕਦੇ ਜੇ ਕਿਸੇ ਨੇ ਵੀਰ ਨੇ ਕਰਨਾ ਹੋਵੇ। ਤੇ ਬਾਕੀ ਤਾਂ ਇਹੋ ਗੱਲ ਆ ਵੀ ਮਦਦ ਕਰੋ ਵਿਚਾਰੇ ਦੀ, ਨਿੱਕੇ ਨਿੱਕੇ ਜੀਆ ਜੰਤ ਆ। ਤੇ ਬਹੁਤ ਮਿਹਰਬਾਨੀ ਜੀ।